ਦੀਦੀ ਤੁਸੀਂ ਵਿਆਹ ਤੇ ਕਦੋਂ ਜਾਣਾ, ਕਿੱਦਣ ਜਾਣਾ?
ਬੈਠ ਕਸੀਦਾ ਕੱਢ ਰਹੀ ਆਂ।
ਪਾਠ ਰਖਾਤਾ ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ 10 ਤਰੀਕ ਨੂੰ ਹੈਗਾ ਪਾਠ ਦਾ ਭੋਗ, ਉਦਣ ਆਪਾਂ ਨੇ ਵੀ ਆਰਡਰ ਕਰਨਾ ਹੋਇਆ ਤਾਂ ਕਰ ਸਕਦੇ ਹੋ, ਐਨੀ ਕਲਰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Sibia Couple। Hope so ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੁਹਾਡੀ ਸਾਰਿਆਂ ਦੀ ਡਿਮਾਂਡ ਸੀ ਵੀ ਦੀਦੀ ਇੱਕ ਅਜਿਹਾ ਸੂਟ ਲੈ ਕੇ ਆਓ ਵੀ ਜਿਹਤੇ ਮਸ਼ੀਨ ਐਮਬਰਾਇਡਰੀ ਹੋਵੇ ਤੇ ਲਾਈਟ ਵਰਕ ਹੋਵੇ ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਹੋਵੇ। ਤਾਂ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਸੂਟ ਲੈ ਕੇ ਆਈ ਹਾਂ। ਇਹਦਾ ਸ਼ੂਟ ਅੱਜ ਆਪਾਂ ਕਰਾਂਗੇ, ਕਰਕੇ ਆਵਾਂਗੇ ਫੋਟੋਜ਼ ਤੇ ਵੀਡੀਓਜ਼। ਤਾਂ ਜਰੂਰ ਜੁੜੇ ਰਹੋ ਮੇਰੇ ਬਲੌਗ ਦੇ ਨਾਲ, ਠੀਕ ਹੈ। ਤੇ ਹੁਣ ਆਪਾਂ ਦੇਖਦੇ ਹਾਂ ਜੁਝਾਰ ਨੂੰ ਵੀ ਜੁਝਾਰ ਸਿੰਘ ਜੀ ਕੀ ਕਰ ਰਹੇ ਨੇ। ਉਹ ਚਲਾ ਗਿਆ ਬਾਹਰ ਮੰਮੀ ਡੈਡੀ ਨਾਲ, ਮੈਨੂੰ ਲੱਗਦਾ ਖੇਡਣ। ਆਜੋ ਦੇਖਦੇ ਹਾਂ ਆਪਾਂ ਕੀ ਕਰਦਾ ਗਾ। ਕਿੱਧਰ ਗਏ ਜੁਝਾਰ? ਆਜੋ। ਮੰਮੀ ਨੂੰ ਲੈ ਕੇ ਉਹ ਵਗ ਗਿਆ ਫਿਰਨੀ ਤੇ, ਜਾਈ ਹੋਈ ਜਾਂਦਾ ਲੈ। ਮੰਮੀ, ਇਹ ਟਰੈਕਟਰ ਕੋਲੇ ਜਾਊਗਾ। ਉਹ ਫਿਰਦਾ, ਮੰਮੀ ਨੂੰ ਤੰਗ ਕਰੀ ਜਾਂਦਾ। ਹੁਣ ਚੀਕੂ ਦੇ ਪਿੱਛੇ ਜਾਂਦਾ ਗਾ। ਮੰਮੀ ਲੈ ਗਈ ਵਿਚਾਰੀ ਚੀਕੂ ਦੇ ਪਿੱਛੇ। ਲਓ ਬਈ ਗੱਡੀ ਤੇ।
ਸਮਾਨ ਧਰਨ ਲੱਗੀ ਨੇ, ਕੈਨੀ ਤਾਂ ਨਹੀਂ ਫੜੀ ਫੜੀ ਸੀ ਐ?
ਨਾ ਨਾ, ਉਹ ਤਾਂ ਕੈਨੀ ਤਾਂ ਬਾਅਦ ਚ ਲੈ ਕੇ ਆਈ ਆ। ਹੋਰ।
2-3 ਘੰਟੇ ਫੋਨ ਨਾ ਆਵੇ।
ਲਓ ਬਈ, ਡੈਡੀ ਕਹਿੰਦੇ ਮੈਂ ਤਾਂ ਫੋਨ ਨਹੀਂ ਕਰਦਾ ਬਾਈ ਤੁਹਾਨੂੰ। ਜੁਝਾਰ ਨੂੰ ਨਾ ਆਪਾਂ ਘਰੇ ਛੱਡਿਆ ਸੀਗਾ ਅੱਜ, ਵੀ ਚਲੋ ਥੋੜਾ ਕੁ ਟਾਈਮ ਖੇਡ ਲੂਗਾ, ਵੀ ਬਾਅਦ ਚ ਆ ਕੇ ਲੈ ਜਾਂਗੇ ਜਦੋਂ ਮੰਮੀ ਨੇ ਨਵਾ ਨਮੂ ਤਾਂ ਸਵਾਉਣ ਵੇਲੇ। ਇੰਨੇ ਮੰਮੀ ਦਲੀਆ ਵਗੈਰਾ ਖਵਾ ਦੇਣਗੇ ਉਹਨੂੰ। ਤੇ ਹੁਣ ਆਪਾਂ ਚੱਲੇ ਆਂ ਬੁਟੀਕ ਤੇ, ਤੇ ਜਾ ਕੇ ਆਪਾਂ ਕਰਦੇ ਆਂ ਆਪਦਾ ਕੰਮ ਕਾਰ, ਠੀਕ ਹੈ। ਲੈ ਰਿੱਕੀ, ਅੱਜ ਜੁਝਾਰ ਨਹੀਂ ਹੈਗਾ ਤਾਂ ਜੁਝਾਰ ਦੇ Song ਨਹੀਂ ਚੱਲ ਰਹੇ, ਤਾਂ ਤੁਸੀਂ ਆਪਣਾ Song ਲਾ ਲਓ ਪਲੀਜ਼।
ਗੱਡੀ ਖੜਾਉਣੀ ਪਊ, ਖੜ ਜਾ।
ਖੜਾ ਲਓ ਉੱਥੇ।
ਕੱਲ੍ਹ ਨੂੰ ਲੇਟ ਆਵਾਂ ਪਿੰਡ ਤੋਂ।
ਮਾੜਾ ਜਿਹਾ ਖੜਾ ਲਓ ਯਾਰ, 5 ਮਿੰਟ।
ਮੇਨ ਰੋਡ ਤੇ ਖੜਾਊਂਗਾ।
ਠੀਕ ਹੈ, ਓਕੇ, ਮੇਨ ਰੋਡ ਤੇ ਖੜਾ ਲਓ। ਲੋ ਬਈ ਮਿੱਤਰੋ, ਪਹੁੰਚ ਗਏ ਆਪਾਂ ਬੁਟੀਕ ਤੇ। ਤੇ ਅੱਜ ਬਈ ਸੀਗਾ ਮਿਸਟਰ ਐਂਡ ਮਿਸਿਸ ਝੱਲਿਆਂ ਦੇ ਸਹਿਜ ਪਾਠ ਆਰੰਭ, ਤੇ ਆਪਾਂ ਨੂੰ ਵੀ ਇਨਵਾਈਟ ਕੀਤਾ ਸੀ, ਕਿਸੇ ਦੇ ਮਨ ਚ ਆ ਜੇ, ਬਟ ਸਾਡੇ ਕੋਲ ਟਾਈਮ ਨਹੀਂ ਸੀ ਕਿਉਂਕਿ ਅਸੀਂ ਉਹਨਾਂ ਦੇ ਹੀ ਵਿਆਹਾਂ ਦੇ ਕੱਪੜਿਆਂ ਦੇ ਵਿੱਚ ਉਲਝੇ ਪਏ ਆ। ਉਹਨਾਂ ਦੇ ਹੀ ਵਿਆਹ ਦੇ ਕੱਪੜੇ ਅਸੀਂ ਰੈਡੀ ਕਰ ਰਹੇ ਹਾਂ। ਇੱਧਰ ਮੈਡਮਾਂ ਸਾਡੀ ਵੇਟ ਕਰ ਰਹੀਆਂ ਨੇ, ਇਹ ਹੁਣ ਆਊਗੀ ਵੀ ਜੁਝਾਰ ਕਿੱਥੇ ਆ। ਆਇਆ ਨੀ ਬਈ, ਆਇਆ ਨੀ।
ਜੂਜੂ ਸਾਡਾ ਆਇਆ ਨੀ। ਲਓ ਬਈ, ਹੋ ਗਈ ਇੱਧਰ ਪੈਕਿੰਗ START ਸੂਟਾਂ ਦੀ, ਆਪਾਂ ਭੇਜਣੇ ਨੇ ਡਾਕ ਘਰ ਚ। ਲਓ ਬਈ ਗਾਇਸ, ਤੇ ਸੂਟ ਆਪਾਂ ਪਾ ਲਿਆ ਬਈ, ਠੀਕ ਆ। ਨਵਾਂ ਸੂਟ ਆ ਜਿਹੜਾ ਸਾਰਾ, ਇਹ ਤੇ ਮਸ਼ੀਨ ਵਰਕ ਆ ਤੇ ਮੇਕਅਪ ਆਪਾਂ ਕਰ ਲਿਆ ਤੇ ਹੁਣ ਆਪਾਂ ਫੁੱਲ ਕੰਪਲੀਟ ਲੁੱਕ ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਉਂਗੀ, ਉੱਥੇ ਜ਼ਿਆਦਾ ਵਧੀਆ ਲੱਗ ਰਹੀ ਆ ਬੈਕ ਕੈਮਰੇ ਨਾਲ, ਹਨਾ। ਸ਼ੀਸ਼ਾ ਵੀ ਗੰਦਾ ਜਿਹਾ ਹੋਇਆ ਪਿਆ ਨਾ, ਤਾਂ ਕਰਕੇ। ਲਓ ਬਈ ਗਾਇਸ, ਆਪਾਂ ਹੋ ਗਏ ਆ ਰੈਡੀ, ਹੁਣ ਆਪਾਂ ਚੱਲੇ ਆ ਆਊਟਲੈਟ ਸ਼ੂਟ ਕਰਨ। ਤੇ ਅੱਜ ਹਵਾ ਵੀ ਬਹੁਤ ਜ਼ਿਆਦਾ ਚੱਲੀ ਜਾਂਦੀ ਆ, ਹਨਾ ਰਿੱਕੀ? ਹਵਾ ਵੀ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ ਅੱਜ। ਦੇਖੋ ਸਾਹਮਣੇ ਕਿੰਨੀ ਹਵਾ ਚੱਲੀ ਜਾਂਦੀ ਹੈ ਤੇਜ਼।
ਚਲੋ ਯਾਰ। ਹਾਂ।
ਫੇਵਰੇਟ ਲੋਕੇਸ਼ਨ ਤੇ ਚੱਲੇ ਆ ਬਹੁਤ ਟਾਈਮ ਬਾਅਦ, ਬਹੁਤ ਟਾਈਮ ਬਾਅਦ ਸੂਟ ਤਿਆਰ ਕਰਕੇ ਚੱਲੇ ਆ ਆਪਾਂ, ਹਨਾ।
ਔਰ ਹੁਣ ਅਸੀਂ ਐਂ ਜਾਇਆ ਕਰਾਂਗੇ ਬਸ।
ਹੁਣ ਬਸ ਆ ਗਰਮੀਆਂ ਆ ਗਈਆਂ, ਹੁਣ ਆਪਾਂ ਹੀ ਸੂਟ ਤਿਆਰ ਕਰਕੇ ਲੋਕੇਸ਼ਨ ਤੇ ਜਾਇਆ ਕਰਨਾ ਗਾ, ਠੀਕ ਹੈ। ਚਲੋ ਜੀ, ਮਿਲਦੇ ਆ ਆਪਾਂ ਤੁਹਾਨੂੰ ਹੁਣ ਆਊਟਲੈਟ ਜਾ ਕੇ। ਲਓ ਬਈ ਗਾਇਸ, ਤੇ ਆਪਾਂ ਪਹੁੰਚ ਗਏ ਆ ਆਊਟਲੈਟ ਹੰਡਿਆਇਆ, ਠੀਕ ਆ, ਤੇ ਆਪਣੀ ਲੋਕੇਸ਼ਨ ਦੇ ਉੱਪਰ ਜਿੱਥੇ ਤੁਸੀਂ ਆਲਵੇਜ਼ ਮੇਰੀਆਂ ਫੋਟੋਜ਼ ਵੀਡੀਓਜ਼ ਦੇਖਦੇ ਹੁੰਦੇ ਹੋ ਇੱਥੇ, ਠੀਕ ਆ, ਘਾਹ ਤੇ।
ਯੈਸ। ਆਪਾਂ ਅੱਜ ਅਸੀਂ ਵੀ ਇਹਦਾ ਬਿਜ਼ਨਸ ਲਈ ਸ਼ੂਟ ਕਰਨ ਆਉਣੇ ਹੁੰਦੇ ਹਾਂ।
ਹਾਂ, ਤੇ ਰਿੱਕੀ, ਉਹ ਕੁੜੀਆਂ ਨਹੀਂ ਉੱਠਦੀਆਂ, ਉਹ ਧੁੱਪ ਸੇਕ ਰਹੀਆਂ ਨੇ।
ਕੋਈ ਚੱਲਦੇ ਆਪਾਂ।
ਚਲੋ ਆਪਾਂ ਫੋਟੋ ਵੀਡੀਓਜ਼ ਬਣਾਈਏ, ਜੁਝਾਰ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਣਾ ਕੰਮ ਫਿਨਿਸ਼ ਕਰੀਏ ਤੇ ਆਪਾਂ ਟਾਈਮ ਨਾਲ ਜਾਈਏ।
ਕਿੰਨੀਆਂ ਵੀਡੀਓਜ਼ ਤੇ ਕਿੰਨੀਆਂ ਫੋਟੋਜ਼ ਹੁੰਦੀਆਂ?
3 ਫੋਟੋਜ਼, 3 ਵੀਡੀਓਜ਼।
ਓਕੇ।
ਯੈਸ।
ਕਿੰਨੇ ਕਿੰਨੇ ਸੈਕਿੰਡ ਦੀ?
ਕਿੰਨੇ ਕਿੰਨੇ ਸੈਕਿੰਡ ਦੀ? 15 15 ਸੈਕਿੰਡ ਬਸ।
ਓਕੇ।
ਬਸ।
ਚਲ ਠੀਕ ਆ।
ਠੀਕ ਹੈ, ਚਲੀਏ ਹੁਣ ਆਪਾਂ।
ਓਕੇ।
ਚਲੋ ਉਤਰੋ ਫਿਰ। ਹਾਂਜੀ ਗਾਇਸ, ਤੇ ਹੁਣ ਆਪਣਾ ਸਾਰਾ ਕੰਮ ਡਨ ਹੋ ਗਿਆ ਸ਼ੂਟ ਦਾ, photos, videos, Everything complete.
yes.
ਤੇ ਬਸ ਮੈਂ ਹੁਣ ਉਤਰ ਕੇ ਰਿੱਕੀ ਮੇਰਾ ਫੁੱਲ ਸੂਟ ਦੀ ਫੋਟੋ ਵੀਡੀਓ ਤੁਹਾਨੂੰ ਦਿਖਾ ਦੇਣਗੇ, ਹਨਾ। ਤੇ ਬੁਟੀਕ ਮੂਹਰੇ ਜਾ ਕੇ ਦਿਖਾ ਦਾਂਗੇ, ਚਲੋ ਉਹ, ਹਨਾ।
ਬੁਟੀਕ ਮੂਹਰੇ ਜਾ ਕੇ ਦਿਖਾ ਲਾਂਗੇ।
ਤੇ ਹੁਣ ਆਪਾਂ KFC ਪਹੁੰਚ ਗਏ, ਰਿੱਕੀ ਦਾ ਮਨ ਆ KFC ਖਾਣ ਦਾ, ਤਾਂ ਆਪਾਂ KFC ਪਹੁੰਚ ਗਏ। ਆਪਾਂ KFC ਕਰਦੇ ਹਾਂ ਆਰਡਰ, then ਫਿਰ ਤੁਹਾਨੂੰ ਮਿਲਦੇ ਹਾਂ ਜੀ।
ਮਿਲਤੇ।
ਲੋ ਬਾਈ ਗਾਇਸ, KFC ਦਾ ਚਿਕਨ ਖਾ ਕੇ ਤੇ ਕੋਕ ਨਾਲ ਚੱਕ ਕੇ ਕੰਮ ਫਿਨਿਸ਼ ਕਰਕੇ ਹੁਣ ਸੰਗਤਾਂ ਚੱਲੀਆਂ ਨੇ ਘਰ ਨੂੰ, ਮਤਲਬ ਕੰਮ ਨੂੰ, ਬੁਟੀਕ ਤੇ ਚੱਲੇ ਹੁਣ ਆਪਾਂ।
ਯੈਸ।
ਮੈਂ ਜਾਣਕਾਰੀ ਦੇਣੀ ਸੀ, ਠੀਕ ਹੈ, ਆਪਣੇ ਆਹ ਸੂਟ ਬਾਰੇ। ਇਹਦੇ ਸਾਰਾ ਜਿਹੜਾ ਹੋਇਆ ਹੋਇਆ ਬਈ ਮਸ਼ੀਨ ਵਰਕ, ਪਹਿਲਾਂ ਤਾਂ ਇਹਦੀ ਜਿੰਨੀ ਐਮਬ੍ਰਾਇਡਰੀ ਹੋਈ ਹੈ ਤੇ ਇਹਦੇ ਚਾਕਾਂ ਤੇ ਤੇ ਘੇਰਿਆਂ ਤੇ ਸਾਰਿਆਂ ਤੇ ਆਹ ਟਿਸ਼ੂ ਲੱਗਿਆ ਹੋਇਆ, ਠੀਕ ਹੈ। ਤੇ ਲਾਈਨਿੰਗ ਵਾਲਾ ਇਹ ਸੂਟ ਆ ਤੇ ਬੈਕ ਸਾਈਡ ਇਹਦੇ ਕੋਈ ਵੀ ਵਰਕ ਨਹੀਂ ਹੈਗਾ। ਦੁਪੱਟੇ ਤੇ ਇਹ ਤੇ ਲੇਸ ਲੱਗੀ ਹੋਈ ਆ ਤੇ ਪੌਂਚਿਆਂ ਤੇ ਵੀ ਵਰਕ ਆ ਤੇ ਪੌਂਚੇ ਤੇ ਟਿਸ਼ੂ ਵੀ ਲੱਗਿਆ ਹੈਗਾ, ਠੀਕ ਹੈ। ਤੇ ਇਹ ਵਾਲਾ ਸੂਟ ਹੈ ਜਿਹੜਾ ਇਹ ਟਸਰ ਸਿਲਕ ਤੇ ਬਣਿਆ, ਮੀਨਜ਼ ਬਾਹਲੀ ਹੈਵੀ ਸਿਲਕ ਤੇ ਨਹੀਂ ਬਣਿਆ, ਮੀਨਜ਼ ਤੁਸੀਂ ਗਰਮੀ 'ਚ ਵੀ ਪਾ ਸਕਦੇ ਹੋ, ਤੁਸੀਂ ਸਰਦੀ 'ਚ ਵੀ ਪਾ ਸਕਦੇ ਹੋ, ਕੋਈ ਵੀ ਮੌਸਮ ਤੁਸੀਂ ਇਹਨੂੰ ਪਾ ਸਕਦੇ ਹੋ, ਠੀਕ ਹੈ। ਤੇ ਬਾਕੀ ਬਈ ਇਹਦੇ ਨਾਲ ਦੇ ਆਪਣੇ ਕੋਲ 4 ਸੂਟ ਤਾਂ ਰੈਡੀ ਪਏ ਨੇ ਸੇਮ ਕਲਰ ਦੇ ਵਿੱਚ, ਅਲੱਗ-ਅਲੱਗ ਨਾਪ ਤੇ 4 ਸੂਟ ਇਹਦੇ ਵਿੱਚ ਆਪਣੇ ਕੋਲ ਤਿਆਰ ਪਏ ਨੇ ਜਮਾ। ਬਾਕੀ ਤੁਸੀਂ ਇਹਨੂੰ ਹੋਰ ਕਿਸੇ ਕਲਰ ਤੇ ਵੀ ਕਸਟਮਾਈਜ਼ ਕਰਵਾ ਸਕਦੇ ਹੋ ਤੁਹਾਡੀ ਚੁਆਇਸ ਦੇ ਅਕੋਰਡਿੰਗ। ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ, ਠੀਕ ਹੈ। ਤੇ ਕਿਸੇ ਨੇ ਵੀ ਇਹਦਾ ਆਰਡਰ ਕਰਨਾ ਹੋਇਆ ਬਾਈ, ਮੈਨੂੰ WhatsApp ਤੇ ਆਰਡਰ ਕਰ ਸਕਦੇ ਹੋ, 6283177170, 6283177170, ਇਹ ਵਾਲੇ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਆਰਡਰ ਦੇਣ ਲਈ ਸੂਟ ਦਾ, ਠੀਕ ਹੈ। ਤੇ ਆਪਾਂ ਵਿਦ ਸਟਿਚਿੰਗ ਇਹ ਸੂਟ ਤਿਆਰ ਕਰਕੇ ਦਿੰਨੇ ਆ। ਏ ਸ਼ੇਪ ਇਹ ਮੈਂ ਸੂਟ ਬਣਾਇਆ ਹੋਇਆ ਆਪਦੇ ਨਾਪ ਤੋਂ ਥੋੜਾ ਲੂਜ਼, ਜਿੱਦਾਂ ਤੁਸੀਂ ਇਹ ਸਟਾਈਲ ਮੇਰੇ ਪਾਇਆ ਦੇਖ ਹੀ ਰਹੇ ਹੋ, ਠੀਕ ਹੈ। ਇਦਾਂ ਦਾ ਸਟਾਈਲ, ਜਿੱਦਾਂ ਆਹ ਵਾਲਾ ਸਟਾਈਲ ਪਾਇਆ ਹੋਇਆ ਹੈ ਤੇ ਪਾਕਿਸਤਾਨੀ ਆਰਮਸ ਆ, ਠੀਕ ਹੈ। ਕਿਸੇ ਨੇ ਵੀ ਆਰਡਰ ਕਰਨਾ ਹੋਇਆ ਤਾਂ ਕਰ ਸਕਦੇ ਹੋ, ਐਨੀ ਕਲਰ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਤੁਸੀਂ ਤੇ ਕਿਸੇ ਵੀ ਫੈਬਰਿਕ ਤੇ, ਚਾਹੇ ਕਾਟਨ ਤੇ ਕਰਵਾ ਲਓ, ਉਹ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਰਿੱਕੀ ਦੇਖ ਲਓ, ਦੇਖ ਲਓ ਇਹਨੂੰ, ਦੇਖੋ ਹਜੇ ਤਾਂ ਪਤਾ ਨਹੀਂ ਚੂਹਾ ਜਾਂ ਕੀ ਕਰਿਆ ਕਰੂਗਾ। ਜੁਝਾਰ, ਕੋਈ ਕੀ ਕਹਿਣਾ ਚਾਹੋਗੇ, ਕੀ ਰਿਵਿਊ ਆ ਤੁਹਾਡਾ?
ਤਾਂ ਦੇਖੀ ਵਿੱਚ ਵੜ ਕੇ ਵੀ ਆਨੰਦ ਲੈ ਰਿਹਾ ਪੂਰਾ, ਬਾਹਰ ਕਿਉਂ ਨਿਕਲੇਗਾ ਹੁਣ?
ਨਾ ਵੀ ਨਿਕਲਣਾ ਹੀ ਨਹੀਂ ਮੈਂ ਬਾਹਰ। ਜੂੜੀ ਬਾਹਰ ਨਿਕਲੋ। ਪਹਿਲਾਂ ਭਾਈ ਬਈ ਇਹਦਾ ਖਹਿੜਾ ਨਹੀਂ ਛੱਡਿਆ ਇਹਨੇ। ਆ ਚੀਜ਼ ਆ ਗਿਆ, ਆ ਲੈ ਚੱਕ ਮੈਂ ਆ ਗਿਆ।
ਚੱਕ ਕਹਿੰਦਾ ਆ ਗਿਆ।
ਜੁਝਾਰ, ਰਿੱਕੀ ਕੋਰੀਅਰ ਪੈਕ ਕੀਤੇ ਪਿਆ ਮੇਰੇ ਸਾਰੇ। ਅੜੇ ਅੰਕੁਸ਼ ਨੂੰ ਫੋਨ ਕਰ ਦੋ। ਜੁਝਾਰ, ਲਓ ਬਈ ਗੱਡੀ 'ਚ ਆਪਾਂ ਸਾਰਾ ਸਮਾਨ ਰੱਖ ਲਿਆ A to Z। ਆ ਵੀ ਆਪਣੇ ਬਰਤਨ ਵੀ ਰੱਖ ਲਏ ਜੁਝਾਰ ਦੇ। ਹੁਣ ਬਸ ਆਪਾਂ ਜੁਝਾਰ ਤੇ ਰਿੱਕੀ ਨੂੰ ਬਿਠਾਉਣਾ ਗਾ ਗੱਡੀ 'ਚ। ਇੱਧਰ ਹੀ ਖੇਡੀ ਜਾਂਦਾ ਗਾ, ਆ ਦੇਖ ਲਓ।
ਯਾਰ ਦੇਖਿਆ ਹੋਵੇ ਭਾਈ। ਆ ਜਾਂਦੀ ਪੈਰ, ਆ ਜਾਂਦੀ ਪੈਰ, ਆ ਜਾਂਦੀ ਪੈਰ, ਆ ਜਾਂਦੀ।
ਕੀ ਕਰੀ ਜਾਂਦੇ ਹੋ? ਘੋੜ ਘੋੜ ਕੰਡੇ।
ਚੱਲ ਪੁੱਤ ਉੱਤਰ ਹੁਣ, ਚੱਲ ਚੱਲੀਏ, ਮੰਮਾ ਕੋਲ ਜਾ।
ਚਲੋ ਆਜੋ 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 ਆਜੋ, ਚੱਲੀਏ ਆਪਾਂ। ਚਲੋ ਚਲੋ ਚਲੋ। ਇਹ ਆਹਾ ਮੰਮਾ। ਲੋ ਬਈ ਗਾਇਜ਼, ਦੁਕਾਨ ਵਧਾਤੀ। ਮੈਂ ਤੇ ਜੁਝਾਰ ਸਿੰਘ ਜੀ ਬੈਠ ਗਏ ਆ ਗੱਡੀ ਦੇ ਵਿੱਚ, ਠੀਕ ਹੈ। ਤੇ ਆਪਾਂ ਨੂੰ ਆਇਆ ਸੀ ਜੋਤ ਦਾ ਫੋਨ, ਕਿਉਂਕਿ ਘਰੇ ਪਾਠ ਰਖਾਤਾ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ 10 ਤਰੀਕ ਨੂੰ ਹੈਗਾ ਪਾਠ ਦਾ ਭੋਗ, ਉਦਣ ਆਪਾਂ ਜਾਣਾ ਪਾਠ ਤੇ, ਠੀਕ ਹੈ। ਤੇ ਪਾਠ ਵਾਲਾ ਸੂਟ ਵੀ ਮੇਰਾ ਜਿਹੜਾ ਹੈਗਾ ਰੈਡੀ ਹੋਈ ਜਾਂਦਾ ਗਾ, ਉਹ ਆਪਾਂ ਰੈਡੀ ਕਰਕੇ ਜਾਣਾ, ਫਿਰ ਇੱਥੋਂ ਹੀ ਜਾਵਾਂਗੇ ਓਮ ਸਿਟੀ ਚੋਂ ਹੀ। ਤੇ ਬਾਕੀ ਬਈ ਗਾਈਸ, ਤੇ ਇਸ ਤੋਂ ਬਾਅਦ 11 ਨੂੰ ਹੈਗੀ ਆਪਣੀ ਬੈਂਗਲ ਸਰਮਨੀ, ਠੀਕ ਹੈ। ਉਹ ਸਾਰੇ ਸੂਟ ਆਪਾਂ ਰੈਡੀ ਕੀਤੇ ਆ, ਉਹ ਆਪਾਂ 11 ਨੂੰ ਲੈ ਕੇ ਜਾਵਾਂਗੇ ਬੈਂਗਲ ਸਰਮਨੀ ਵਾਲੇ ਦਿਨ। 12 ਦੀ ਹੈਗੀ ਆ ਮਹਿੰਦੀ, ਠੀਕ ਹੈ। ਤੇ ਮਹਿੰਦੀ ਵਾਲੇ ਸੂਟ ਕਿਹੜੇ ਕਲਰ ਦੇ ਰੈਡੀ ਕੀਤੇ ਆ, ਉਹ ਵੀ ਆਪਾਂ ਤੁਹਾਨੂੰ 12 ਤਰੀਕ ਨੂੰ ਦੱਸ ਦੇਣਾਗਾ, ਠੀਕ ਆ। 11 ਤਰੀਕ ਨੂੰ, 10 ਤਰੀਕ ਨੂੰ ਮੈਂ ਤੁਹਾਨੂੰ ਸਾਰੀਆਂ ਆਊਟਫਿਟਸ ਕੇਰਾਂ ਦੱਸ ਦੇਣੀਆਂ, ਕਿਹੜੇ ਕਿਹੜੇ ਰੰਗ ਦੀਆਂ, ਡਿਜ਼ਾਈਨਸ ਵਗੈਰਾ ਸਭ ਕੁਝ ਐਵਰੀਥਿੰਗ, ਹਨਾ। ਤੇ ਹੁਣ ਆਪਾਂ ਚੱਲੇ ਆ ਮਾਰਕੀਟ। ਮਾਰਕੀਟ ਆਪਾਂ ਨੂੰ ਥੋੜੇ ਜਿਹੇ ਕੰਮ ਨੇ, ਠੀਕ ਹੈ। ਤੇ ਇਸ ਤੋਂ ਬਾਅਦ 13 ਤਰੀਕ ਨੂੰ ਹੈਗੀ ਆ ਮਹਿੰਦੀ ਬਾਈ, ਤੇ ਫਿਰ ਉਸ ਤੋਂ ਬਾਅਦ ਆਪਣੀ 14 ਨੂੰ ਜਾਗੋ, ਜਾਗੋ ਦੇ ਵੀ ਸੂਟ ਆਪਣੇ ਰੈਡੀ ਹੋ ਗਏ ਤੇ ਵਿਆਹ ਵਾਲੇ ਦਿਨ ਮੈਂ ਕਿਹੜਾ ਸੂਟ ਪਾਉਣਾ ਗਾ ਉਹ ਵੀ ਦੇਖਾਂਗੇ। ਕੇਰਾਂ ਅੱਜ ਆਪਾਂ ਮਾਰਕੀਟ ਦੇ ਕੰਮ ਕਰਨੇ ਆ ਸਾਰੇ, ਨਾਲੇ ਮੈਂ ਕਲਰ ਦੇਖਣਾ ਗਾ ਵੀ ਮੈਂ ਕਿਹੜਾ ਪਾਉਣਾ ਵਿਆਹ ਵਾਲੇ ਦਿਨ, ਠੀਕ ਹੈ। ਰਿੱਕੀ ਨਾਲ ਸਲਾਹ ਕਰਾਂਗੇ ਤੇ ਬਾਕੀ ਆਪਾਂ ਜੁਐਲਰੀ ਵੀ ਸਿਲੈਕਟ ਕਰਨੀ ਆ, ਉਹ ਆਪਾਂ ਕੱਲ੍ਹ ਨੂੰ ਕਰਾਂਗੇ। ਕੱਲ੍ਹ ਨੂੰ ਆਪਾਂ ਰਿੱਕੀ, ਕੱਲ੍ਹ ਨੂੰ ਮੇਰੀ ਜੁਐਲਰੀ ਦਾ ਕੰਮ ਨਿਬੇੜ ਦਾਂਗੇ, ਮੇਰੀ ਤੇ ਜੋਤ ਦੀ ਜੁਐਲਰੀ, ਵਿਆਹ ਤੇ ਜਾਗੋ ਵਾਲੇ ਦਿਨ ਤੇ ਵਿਆਹ ਵਾਲੀ ਜੁਐਲਰੀ।
ਪਰਸੋਂ।
ਪਰਸੋਂ, ਕੱਲ੍ਹ ਨੂੰ ਆਪਾਂ ਦੁਪਹਿਰ ਤੋਂ ਬਾਅਦ, ਜਦੋਂ ਤੁਸੀਂ ਆ ਗਏ ਦੁਪਹਿਰ ਤੋਂ ਬਾਅਦ, ਕਿਉਂਕਿ ਕੱਲ੍ਹ ਨੂੰ ਰਿੱਕੀ ਦਾ ਹੈਗਾ ਮੈਚ, ਤਾਂ ਕਰਕੇ ਦੁਪਹਿਰ ਤੋਂ ਬਾਅਦ। ਹੁਣ ਚੱਲੀਏ ਆਪਾਂ ਸਾਹਿਬ ਜੀ, ਚਲੋ ਬਾਜ਼ਾਰ ਵੱਲ ਨੂੰ।
ਬੈਠ ਕਸੀਦਾ ਕੱਢ ਰਹੀ ਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਚਾਚੇ ਮੇਰੇ ਨੇ ਕਾਜ ਰਚਾਇਆ, ਚਾਚੀ ਮੇਰੀ ਨੇ ਦਾਜ ਬਣਾਇਆ, ਮੈਂ ਪਰਦੇਸਣ ਹੋ ਰਹੀ ਆਂ।
ਖਜੂਰੇ ਕਿਨੇ ਵਰ ਟੋਲਿਆ ਸੀ ਮੇਰੇ, ਲੰਮੀਏ ਨੀ ਲਾਲ ਖਜੂਰੇ ਕਿਨੇ ਵਰ ਟੋਲਿਆ ਸੀ।
ਪਰਦੇਸਾਂ ਦਾ ਰਾਜਾ, ਉਹਨੇ ਵਰ ਟੋਲਿਆ ਸੀ ਮੇਰਾ ਬਾਬਲ ਦੇਸਾਂ ਦਾ ਰਾਜਾ, ਉਹਨੇ ਵਰ ਟੋਲਿਆ ਸੀ।
ਵਰ ਟੋਲਿਆ ਸੀ ਮੇਰੇ, ਲੰਮੀਏ ਨੀ ਲਾਲ ਖਜੂਰੇ ਕਿਨੇ ਵਰ ਟੋਲਿਆ ਸੀ। ਮੇਰਾ ਬਾਬਲ।
ਲੋ ਬਈ ਗਾਇਜ਼, ਤੇ ਆਪਾਂ ਪਹੁੰਚ ਗਏ ਘਰ, ਠੀਕ ਆ। ਤੇ ਤੁਹਾਡੇ ਕਾਫੀ ਸਾਰੇ ਸਵਾਲ ਸੀਗੇ ਤੇ ਜਿਨ੍ਹਾਂ ਦਾ ਮੈਨੂੰ ਐ ਸੀਗਾ ਵੀ ਮੈਂ ਤੁਹਾਡੇ ਨਾਲ ਅੱਜ ਡਿਸਕਸ਼ਨ ਕਰਾਂ, ਹਨਾ। ਤੁਸੀਂ ਸਾਰੇ ਜਾਣੇ ਪੁੱਛਦੇ ਹੋ ਵੀ ਦੀਦੀ ਤੁਸੀਂ ਵਿਆਹ ਤੇ ਕਦੋਂ ਜਾਣਾ, ਕਿੱਦਣ ਜਾਣਾ, ਕਿਉਂਕਿ ਅੱਜ ਜਿਹੜਾ ਹੈਗਾ ਕੱਲ੍ਹ, ਅੱਜ ਪ੍ਰਕਾਸ਼ ਹੋ ਗਿਆ, ਠੀਕ ਹੈ। 10 ਤਰੀਕ ਨੂੰ ਜਿਹੜਾ ਹੈਗਾ ਗਾ ਭੋਗ ਪੈਣਾ ਗਾ ਪਾਠ ਦਾ, ਤੇ ਇਸ ਤੋਂ ਬਾਅਦ 11 ਤਰੀਕ ਨੂੰ ਹੈਗੀ ਆ ਬੈਂਗਲ ਸੈਰਮਨੀ, ਠੀਕ ਹੈ। ਤੇ 12 ਤਰੀਕ ਨੂੰ ਚੜ੍ਹਨੀ ਆ ਕੜਾਹੀ, 13 ਤਰੀਕ ਨੂੰ ਹੈਗੀ ਆ ਮਹਿੰਦੀ, 14 ਤਰੀਕ ਦੀ ਜਾਗੋ, 15 ਤਰੀਕ ਦਾ ਗੈਪ ਤੇ 16 ਤਰੀਕ ਨੂੰ ਜਿਹੜੀ ਹੈਗੀ ਆ ਮੈਰਿਜ ਤੇ 17 ਤਰੀਕ ਨੂੰ ਹੈਗੀ ਆ ਮਿਲਣੀ। 17 ਤਰੀਕ ਨੂੰ ਵੀ ਤੁਹਾਨੂੰ ਦੱਸ ਦੇਣਾ ਵੀ ਮਿਲਣੀ ਕਿੱਥੇ ਕਰਨ ਜਾਣਾ, ਠੀਕ ਆ, ਕਿਹੜਾ ਪਿੰਡ ਆ, ਕਿਹੜਾ ਸ਼ਹਿਰ ਆ, ਕਿੱਦਾਂ ਸਭ ਕੁਛ ਐਵਰੀਥਿੰਗ। ਉਹ ਤੁਸੀਂ ਸਾਡੇ ਬਲੌਗਾਂ ਨਾਲ ਜੁੜੇ ਰਹੋਗੇ ਤਾਂ ਤੁਹਾਨੂੰ ਸਾਰਾ ਕੁਛ ਪਤਾ ਲੱਗਦਾ ਰਹੂਗਾ। ਤੇ ਹਾਂ, ਤੁਸੀਂ ਸਾਰੇ ਜਾਣੇ ਪੁੱਛਦੇ ਸੀ ਵੀ ਆਪਾਂ ਕਦੋਂ ਜਾਣਾ।
ਅੱਜ ਆਪਾਂ ਤਾਂ ਨਹੀਂ ਗਏ ਕਿਉਂਕਿ ਮਹਿੰਦੀ ਦੇ ਸੂਟ, ਬਟਨੇ ਦੇ ਸੂਟ, ਬੈਂਗਲ ਸਰਮਨੀ ਦੇ ਸੂਟ ਤੇ ਦੀਪ ਦੇ ਬਰੀ ਵਾਲੇ ਸੂਟ, ਠੀਕ ਆ, ਤੇ ਵਿਆਹ ਵਾਲੇ ਸੂਟ, ਉਹ ਸਾਰੇ ਆਪਾਂ ਹੀ ਰੈਡੀ ਕੀਤੇ ਆ ਤੇ ਆਪਣੇ ਸੂਟ ਉਹ ਹਲੇ ਰੈਡੀ ਨਹੀਂ ਸੀ ਹੋਏ। ਉਹ ਕੰਮ ਕਰਕੇ ਆਪਾਂ ਉਲਝੇ ਹੋਏ ਸੀਗੇ, ਫਿਰ ਉਹ ਪਹਿਲਾਂ ਸਾਰਾ ਕੁਝ ਰੈਡੀ ਕਰਵਾਉਣਾ ਸੀਗਾ, ਤਾਂ ਕਰਕੇ ਆਪਾਂ ਨੂੰ ਟਾਈਮ ਨਹੀਂ ਲੱਗਾ, ਠੀਕ ਹੈ। ਤੇ ਲਾਵਾਂ ਵਾਲੇ ਸੂਟ, ਕਿਉਂਕਿ ਤੁਹਾਡੇ ਮਾਈਂਡ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਤਾਂ ਹੋਣਾਗਾ ਵੀ ਅਸੀਂ ਕੀ ਵੀਅਰ ਕਰਨਾਗਾ, ਕੀ ਸਾਡੀ ਆਊਟਫਿਟ ਹੋਊਗੀ, ਹਨਾ। ਇਹ ਜ਼ਰੂਰ ਹੁੰਦਾ ਆਪਾਂ ਨੂੰ ਵੀ ਕਿੱਦਾਂ ਦੇ ਲੱਗਾਂਗੇ, ਕਿਉਂਕਿ ਆਪਣੀ ਹੀ ਭੈਣ ਦਾ ਵਿਆਹ ਗਾ। ਸਾਰੇ ਪੁੱਛਦੇ ਨੇ ਵੀ ਜੋਤ ਦੀ ਉਹ ਕੀ ਲੱਗਦੀ? ਜੋਤ ਦੀ ਉਹ ਨਨਾਣ ਹੈ, ਰੀਅਲ ਨਨਾਣ ਹੈ ਜੋਤ ਦੀ ਦੀਪ, ਠੀਕ ਹੈ। ਤੇ ਵਿਆਹ ਆਪਾਂ ਜਾਣਾਗਾ ਬਈ, ਆਪਾਂ ਜਾਵਾਂਗੇ 9 ਤਰੀਕ ਨੂੰ ਜਾਂ 10 ਤਰੀਕ ਨੂੰ, ਦੋਨਾਂ ਡੇਟਸ ਦੇ ਵਿੱਚੋਂ ਕੋਈ ਵੀ ਡੇਟ ਕਨਫਰਮ ਨਹੀਂ ਆ ਵੀ ਆਪਾਂ 9 ਨੂੰ ਜਾਣਾ ਜਾਂ 10 ਨੂੰ ਜਾਣਾ, ਠੀਕ ਆ। ਉਹ ਆਪਾਂ ਰਿੱਕੀ ਨਾਲ ਵੀ ਸਲਾਹ ਕਰਦੇ ਆਂ ਵੀ ਕਿੱਦਣ ਜਾਣਾ, ਕਿਉਂਕਿ 10 ਤਰੀਕ ਦਾ ਪਾਠ ਆ ਤੇ ਉਦਣ ਹੀ ਆਪਾਂ ਸਾਰੀਆਂ ਆਊਟਫਿਟਸ ਨੇ ਜਿਹੜੀਆਂ ਉਹ ਉਹਨਾਂ ਦੀਆਂ ਲੈ ਕੇ ਜਾਣੀਆਂ ਨੇ, ਠੀਕ ਆ। ਤੇ ਇਹ ਤੋਂ ਬਾਅਦ ਬੈਂਗਲ ਸਰਮਨੀ ਆ, ਉਦਣ ਬੈਂਗਲ ਸਰਮਨੀ ਵਾਲੀ ਆਊਟਫਿਟ, ਠੀਕ ਆ, ਤੇ ਮਹਿੰਦੀ ਵਾਲੀ ਆਊਟਫਿਟ, ਬਟਨੇ ਵਾਲੀ ਆਊਟਫਿਟ ਤੇ ਜਿਹੜੀ ਮੇਰੀ ਲਾਵਾਂ ਤੇ ਮੈਰਿਜ ਵਾਲੀ ਆਊਟਫਿਟ ਆ, ਉਹ ਵੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਰਿਵੀਲ ਕਰ ਦੂੰਗੀ, ਠੀਕ ਆ। ਤੇ ਤੁਹਾਨੂੰ ਸਾਰਿਆਂ ਨੂੰ ਵਿਆਹ ਵੀ ਦਿਖਾਉਣਾ ਆਪਾਂ। ਤੇ ਵਿਆਹ ਆਪਣਾ ਚੱਲਣਾ 17 ਤਰੀਕ ਤੱਕ, ਘੱਟੋ ਘੱਟ ਇੱਕ ਹਫ਼ਤਾ ਲਗਾਤਾਰ ਆਪਣੀ ਜਿਹੜਾ ਫੰਕਸ਼ਨ ਆ ਇਹ ਚੱਲਣਾ ਗਾ, ਠੀਕ ਹੈ। ਬਾਕੀ ਤੁਸੀਂ ਮੇਰੇ ਨਾਲ ਸਨੈਪਚੈਟ ਤੇ ਵੀ ਜੁੜੇ ਰਹੋ ਤੇ ਇੱਧਰ ਵੀ ਜੁੜੇ ਰਹੋ, ਠੀਕ ਹੈ। ਤੇ ਇੱਕ ਆਪਾਂ ਹੁਣ ਕੱਲ੍ਹ ਨੂੰ ਆਪਾਂ ਕਰਨੀ ਆ ਜਵੈਲਰੀ ਸਿਲੈਕਟ ਵਗੈਰਾ, ਠੀਕ ਆ, ਜੋ ਵੀ ਹੈਗਾ ਆਪਣਾ, ਕਿਹੜੀ ਚੀਜ਼ ਨਾਲ ਕਿੱਦਾਂ ਦੀ ਜਵੈਲਰੀ ਪਾਉਣੀ ਆ ਮੈਂ ਤੇ ਜੋਤ ਨੇ, ਉਹ ਮੈਂ ਕੱਲ੍ਹ ਨੂੰ ਜਾ ਕੇ ਸਿਲੈਕਟ ਕਰਕੇ ਆਉਂਗੀ। ਤੇ ਮਹਿੰਦੀ ਵਾਲਾ ਵੀ ਬੰਦਾ ਆਪਾਂ ਕਰਨਾ ਗਾ ਜਿਹੜਾ ਉੱਥੇ ਕੋਟਲੀ ਅਬਲੂ ਲੈ ਕੇ ਜਾਣਾ ਗਾ, ਠੀਕ ਆ, ਉਹ ਬੰਦੇ ਕੋਲ ਵੀ ਜਾ ਕੇ ਆਉਣਾ ਕੱਲ੍ਹ ਨੂੰ। ਆਹ ਸਾਰੀਆਂ ਤਿਆਰੀਆਂ ਕੱਲ੍ਹ ਨੂੰ ਕਰ ਦੇਣੀਆਂ ਨੇ ਆਪਾਂ ਤੇ ਸੂਟਸ ਵਗੈਰਾ ਵੀ ਪੈਕ ਕਰ ਦੇਣੇ ਨੇ, ਠੀਕ ਹੈ। ਤੇ ਬਾਕੀ ਹੁਣ ਤਾਂ ਆਪਣਾ ਵਿਆਹ ਆ ਗਿਆ, ਬਸ ਆਹੀ ਹਫ਼ਤੇ ਦੇ ਵਿੱਚ ਆਪਣੇ ਕੋਲ ਆਹੀ ਹਫ਼ਤਾ ਰਹਿ ਗਿਆ, ਠੀਕ ਹੈ। ਇਹ ਤੋਂ ਬਾਅਦ ਆਪਣਾ ਫੰਕਸ਼ਨ ਸਟਾਰਟ ਆ ਤੇ ਇਹ ਤੋਂ ਬਾਅਦ ਤਾਂ ਆਪਾਂ ਬਸ ਮੈਨੂੰ ਲੱਗਦਾ ਅਬਲੂ ਕੋਟਲੀ ਓ ਰਹਿਣਾ ਗਾ, ਪਿੰਡ ਤਾਂ ਸ਼ਾਇਦ ਹੀ ਆਈਏ ਕਿਉਂਕਿ ਆਇਆ ਨਹੀਂ ਜਾਣਾ, ਠੀਕ ਹੈ। ਤੇ ਪੁੱਛਦੇ ਨੇ ਜੋਤ ਮੇਰੀ ਕੀ ਲੱਗਦੀ ਹੈ, ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ, ਜੋਤ ਮੇਰੀ ਭੈਣ ਆ, ਵੱਡੀ ਭੈਣ ਮੰਨੋ ਮੇਰੀ ਜੋਤ, ਠੀਕ ਹੈ। ਸਾਡਾ ਖੂਨ ਦਾ ਰਿਸ਼ਤਾ ਨਹੀਂ, ਪਰ ਉਹ ਮੇਰਾ ਵੱਡੀਆਂ ਭੈਣਾਂ ਨਾਲੋਂ ਵੀ ਜ਼ਿਆਦਾ ਕਰਦੀ ਆ, ਬਹੁਤ ਪਿਆਰ ਕਰਦੀ ਆ ਮੇਰਾ, ਠੀਕ ਹੈ ਜੀ। ਇਹ ਥੋੜ੍ਹੇ ਜਿਹੇ ਸਵਾਲ ਸੀਗੇ ਤੇ ਤੁਹਾਨੂੰ ਸਾਰਿਆਂ ਨੂੰ ਐਵੇਂ ਸੀਗਾ ਵੀ ਆਪਾਂ ਵਿਆਹ ਤੇ ਕਦੋਂ ਜਾਣਾ ਤੇ ਤਿਆਰੀਆਂ ਹੋ ਗਈਆਂ ਸਟਾਰਟ, ਠੀਕ ਆ। ਤਾਂ ਮੈਨੂੰ ਐਂ ਸੀ ਵੀ ਤੁਹਾਡੇ ਨਾਲ ਸਾਰਿਆਂ ਨਾਲ ਡਿਸਕਸ਼ਨ ਕੀਤੀ ਜਾਵੇ। ਤੇ ਜਿਹੜਾ ਅੱਜ ਸੂਟ ਪਾਇਆ ਸੀਗਾ, ਉਹ ਆਪਾਂ ਸੂਟ ਪਹਿਲਾਂ ਤੁਹਾਨੂੰ ਦਿਖਾਤਾ ਤੇ ਪਾਠ ਵਾਲੀ ਆਊਟਫਿਟ ਆਪਣੀ ਰੈਡੀ ਆ, ਉਹ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਜਿਹੜਾ ਹੈਗਾ ਦੱਸ ਦੂੰ ਵੀ ਕਿਹੜੀ ਆਊਟਫਿਟ ਆ। ਤੇ ਉੱਦਣ ਮੇਕਅਪ ਵਗੈਰਾ ਸਾਰਾ ਕੁਛ, ਐਵਰੀਥਿੰਗ, ਪਰਾਂਦੇ ਪਰੁੰਦੇ, ਐਵਰੀਥਿੰਗ, ਕੱਲ੍ਹ ਨੂੰ ਸਾਰੀਆਂ ਚੀਜ਼ਾਂ ਡਨ ਕਰ ਦੇਣੀਆਂ ਬਈ ਆਪਾਂ, ਠੀਕ ਹੈ ਜੀ।
ਤੇ ਕੰਮਾਂ ਵਿੱਚ ਮੇਰੇ ਨਾਲ
ਰਿੱਕੀ, ਕੱਲ੍ਹ ਨਾ ਸਾਰੇ ਜਣੇ ਪੁੱਛ ਰਹੇ ਨੇ।
ਹਾਂਜੀ।
ਮੈਂ ਤਾਂ ਵੈਸੇ ਰਿਪਲਾਈ ਕਰਤੇ ਸੀਗੇ ਸਭ ਦੇ।
ਹਾਂਜੀ।
ਸਭ ਦਾ ਜਵਾਬ ਦੇਤਾ ਸੀਗਾ ਰਾਤ।
ਹਮ ਵੀ ਦੇ ਦੇਂਗੇ, ਬੋਲੋ।
ਹਾਂ, ਇੱਕ ਤਾਂ ਵਲੌਗ ਤੇ ਆਇਆ ਸੀ ਕੱਲ੍ਹ ਵਾਲੇ ਤੇ ਵੀ ਆਪਾਂ ਕਦੋਂ ਵਿਆਹ ਤੇ ਜਾਣਾ, ਦੀਪ ਦੇ ਵਿਆਹ ਤੇ ਕਦੋਂ ਜਾਣਾਗਾ।
ਅੱਛਾ।
ਦੀਪ ਆਪਣੀ ਕੀ ਲੱਗਦੀ ਆ?
ਭੈਣ ਆ ਮੇਰੀ ਬਾਈ।
ਦੀਪ ਬਾਈ ਇਹਦੀ ਭੈਣ ਲੱਗਦੀ।
ਕਿਉਂਕਿ ਮੈਕੀ ਨਾਲ ਬਹੁਤ ਹੀ ਗਹਿਰੀ ਮਿੱਤਰਤਾ ਹੈ ਹਮਾਰੀ।
ਤਾਂ ਕਰਕੇ ਉਹ ਆਪਣੀ ਕੁੜੀ ਲੱਗਦੀ ਆ, ਠੀਕ ਆ, ਮੇਰੀ ਨਨਾਣ ਲੱਗਦੀ ਆ, ਰਿੱਕੀ ਦੀ ਭੈਣ ਲੱਗਦੀ ਆ। ਤੇ ਹੋਰ ਸੀਗਾ ਵੀ ਤੁਹਾਡੀ ਜੋਤ ਨਾਲ ਕੀ ਰਿਲੇਸ਼ਨ?
ਉਹ ਸਮਝਿਓ ਬਸ ਹੁਣ ਜਦੋਂ ਉਹ ਦੱਸ
ਇੱਕ ਸੀਗਾ ਵੀ ਦੀਪ ਦਾ ਵਿਆਹ ਕਦੋਂ ਆ?
ਦੀਪ ਦਾ ਵਿਆਹ 16-17 ਮਾਰਚ।
ਆਪਾਂ ਕਦੋਂ ਜਾਣਾ?
ਆਪਾਂ ਤਾਂ ਜਾਂਦੇ ਹੀ ਰਹਾਂਗੇ ਹੁਣ, 8 ਤਰੀਕ ਨੂੰ ਸਮਾਨ ਛੱਡ ਕੇ ਆਉਣਾ। ਉਹ 10 ਨੂੰ ਜਾਣਾ।
ਠੀਕ ਹੈ।
ਫੇਰ ਇੱਕ ਦਿਨ ਛੱਡ ਕੇ ਫੇਰ ਜਾਣਾ 12 ਨੂੰ, ਬੈਂਗਲ ਸੈਰੇਮਨੀ।
ਹਾਂ।
13 ਨੂੰ ਛੱਡ ਕੇ 14 ਨੂੰ ਫੇਰ ਜਾਣਾ।
ਠੀਕ ਹੈ।
ਹਲਦੀ।
14 ਨੂੰ ਤਾਂ ਜਾਗੋ ਆ।
14 ਨੂੰ ਜਾਗੋ ਆ, 15 ਨੂੰ ਉਹ ਆ ਰੈਸਟ ਆ ਤੇ 16 ਦਾ ਵਿਆਹ ਹਨਾ।
ਹਾਂ, 15 ਦੀ ਰੈਸਟ ਆ ਤੇ 16 ਦਾ ਵਿਆਹ ਗਾ। ਤੇ ਬਾਕੀ ਸ਼ਾਇਦ 8 ਤਰੀਕ ਨੂੰ ਤੁਹਾਨੂੰ ਰਿਵੀਲ ਕਰ ਦਈਏ ਵੀ ਕੁੜੀ ਕਿੱਥੇ
ਹਾਂ।
ਕਿੱਥੇ ਵਿਆਹ ਕੇ ਆਊਗੀ, ਸ਼ਾਇਦ, ਬਾਹਲਾ ਨਹੀਂ ਕਹਿ ਸਕਦੀ, ਸ਼ਾਇਦ। ਤੇ ਬਾਕੀ ਬਈ ਵਿਆਹ ਤੇ ਆਪਾਂ ਬਸ ਤੁਹਾਨੂੰ, ਅੱਜ ਕਿੰਨੀ ਤਰੀਕ ਹੋ ਗਈ? 6 ਕਿ 5? 5 ਤਰੀਕ ਅੱਜ। ਅੱਜ 5 ਤਰੀਕ ਆ, ਕੱਲ੍ਹ ਨੂੰ 6, 7, 8, 9, 10 ਦਾ ਭੋਗ ਆ। ਸ਼ਾਇਦ ਅਸੀਂ 9 ਨੂੰ ਜਾਈਏ ਨਾ ਆਪਾਂ, ਤਾਂ ਸ਼ਾਇਦ ਆਪਾਂ 9 ਨੂੰ ਜਾਈਏ। ਤੇ ਬਾਕੀ ਤਿਆਰੀਆਂ ਆਪਣੀਆਂ ਹੋ ਚੁੱਕੀਆਂ ਨੇ ਸਾਰੀਆਂ। ਰਿੱਕੀ ਦੀ ਕੋਈ ਤਿਆਰੀ ਨਹੀਂ ਹੋਈ, ਜੁਝਾਰ ਦੀ ਤੇ ਮੇਰੀ ਆਲਮੋਸਟ ਤਿਆਰੀ ਕੰਪਲੀਟ ਆ।
ਸਾਰੀ ਪਈਆਂ ਨੇ।
ਤੇ ਫਿਰ ਮੈਂ ਤਾਂ ਉਹਨਾਂ ਦੇ ਕੱਪੜਿਆਂ ਦੇ ਨਾਲ ਹੀ ਬਣਾ ਲਏ ਨਾ ਕੱਪੜੇ ਸਾਰੇ। ਮੇਰਾ ਤਾਂ ਇਹ ਚੱਕਰ ਸੀ ਨਾ, ਜੋਤ ਵਰਗਿਆਂ ਦੇ ਕੱਪੜਿਆਂ ਦੇ ਨਾਲ ਹੀ ਕੱਪੜੇ ਮੈਂ ਤਾਂ ਆਪਦੀ ਕੰਪਲੀਟ ਕਰ ਲਏ ਸੀ ਕਿ ਆਹ ਚੀਜ਼। ਚਲੋ। ਲੋ ਬਈ, ਵਿਆਹ ਵਾਲੇ ਘਰੇ ਤੇ ਲੋਕ ਗੀਤ ਆ ਜਿਹੜੇ ਉਹ ਸਟਾਰਟ ਹੋ ਗਏ, ਗੀਤ ਵਗੈਰਾ, ਠੀਕ ਆ। ਆਪਾਂ ਵੀ ਵਿੱਚ ਦੀ ਇੱਕ ਅੱਧੇ ਦਿਨ ਜਾਵਾਂਗੇ, ਗੀਤਾਂ 'ਚ ਹਿੱਸਾ ਪਾ ਕੇ ਆਵਾਂਗੇ, ਠੀਕ ਹੈ। ਪਿੱਛੇ ਤੁਸੀਂ ਵਲੌਗ 'ਚ ਦੇਖਿਆ ਹੀ ਹੋਣਾ ਵੀ ਕਾਫੀ ਸਾਰੇ ਗੀਤ ਆਪਾਂ ਗਾਉਣ ਲੱਗ ਗਏ, ਸਹਿਜ ਪਾਠ ਪ੍ਰਗਾਸ ਹੋ ਗਿਆ, ਠੀਕ ਹੈ। ਤੇ ਹੁਣ ਇਹ ਸੀਗਾ ਬਈ ਆਪਣਾ ਅੱਜ ਦਾ ਵਲੌਗ, ਠੀਕ ਹੈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਵਲੌਗ ਵਧੀਆ ਲੱਗਿਆ ਹੋਇਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਸ਼ੇਅਰ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ ਕੱਲ੍ਹ ਨੂੰ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye bye.